Wonderful. हटा छा जावे हूटा दे जोनी हूटा दे जोनी हट हो जा ठाए हूटा दे जोनी के प्यार ताना तड़े के तेरे तो मुक के ताने दरिया मुक के नाले मुक के ताने मुक के नी उचेटी बेमे ता उतर दी A <laughs> belly. ਇੱਕ ਮਿੱਠੀ ਵਜ਼ਾਰੀ ਦੁਨੀਆ ਮੇਰੇ ਮੂਰੇ ਟੱਸੀ ਮਿੱਠੀ ਵਜ਼ਾਰੀ ਦੁਨੀਆ ਮੇਰੇ ਮੂਰੇ ਟੱਸੀ ਮਿੱਠੀ ਵਜ਼ਾਰੀ ਦੁਨੀਆ ਮੇਰੇ ਮੂਰੇ ਟੱਸੀ ਕੀਰਤੀ ਵਕ ਕਢਣ ਦੇ ਲਈ ਤੁਸੀਂ ਸਾਡੇ ਵਿਚਕਾਰ ਪਹੁੰਚੇ ਇਸ ਪੀਆਂ ਦੀ ਰੌਣਕ ਨੂੰ ਵਧਾਇਆ ਆਪਣਾ ਅਸ਼ੀਰਵਾਦ ਦਿੱਤਾ ਤੇ ਸਾਡੇ ਸਾਰਿਆਂ ਦੇ ਚਿਹਰੇ ਤੇ ਮੁਸਕਰਾਹਟ ਆਈ ਤੁਹਾਡੇ ਆਉਣ ਦੇ ਨਾਲ ਆਮ ਆਦਮੀ ਪਾਰਟੀ ਦੇ ਸੀਐਮ ਸਾਹਿਬ ਔਰ ਸਾਰੀ ਸਰਕਾਰ ਦੇ ਨੁਮਾਇंदे ਇਸ ਗੱਲ ਤੇ ਵਿਸ਼ੇਸ਼ ਧਿਆਨ ਦਿੰਦੇ ਹਨ ਕਿ ਇਸ ਤਰ੍ਹਾਂ ਦੇ ਜਿਵੇਂ ਕਿ ਖੇਡਾਂ ਦੇ ਵੱਲ ਵੀ ਉਤਸ਼ਾਹਿਤ ਕੀਤਾ ਜਾ ਰਿਹਾ ਔਰ ਇਸ ਤਰ੍ਹਾਂ ਦੇ ਸਾਡੇ ਜਿਹੜੇ ਸੱਭਿਆਚਾਰਕ ਮੇਲੇ ਆ ਉਹਨਾਂ ਨੂੰ ਮੁੜ ਜੀਵਿਤ ਕਰਨ ਲਈ ਸਾਰੇ ਹੀ ਜਿਹੜੇ ਸਾਡੇ ਆਗਾਮਦੂ ਵਿਚਾਰਾਂ ਵਾਲੇ ਸਾਡੇ ਪਰਿਵਾਰ ਦੇ ਸਦਸਿਆਂ ਨੂੰ ਚਾਹੁੰਦੇ ਆ ਕਿ ਅਸੀਂ ਅਮੀਰ ਵਿਰਾਸਤ ਨੂੰ ਅੱਗੇ ਪੇਜੀਏ ਲੈ ਕੇ ਜਾਈਏ ਬੱਚਿਆਂ ਨੂੰ ਉਹਨਾਂ ਤਿਹਾਰਾ ਨਾਲ ਉਹਨਾਂ ਮੇਲਿਆਂ ਨਾਲ ਜਾਗਰੂਕ ਕਰਾਈਏ ਔਰ ਜਾਣੂ ਕਰਾਈਏ ਕਿ ਸਾਡਾ ਵਿਰਸਾ ਕਿੰਨਾ ਅਮੀਰ ਹੈ ਔਰ ਇਸ ਨੂੰ ਅੱਗੇ ਵਧਾਉਣ ਲਈ ਇਹੀ ਇੱਕ ਜ਼ਰੀਆ ਹੈ ਕਿ ਅਸੀਂ ਇਨਾਂ ਤਿਉਹਾਰਾਂ ਨੂੰ ਇਨਾਂ ਮੇਲਿਆਂ ਨੂੰ ਇੰਨੀ ਇੰਨੀ ਹੀ ਉਤਸ਼ਾਹ ਨਾਲ ਜੋਸ਼ ਨਾਲ ਮਨਾਈਏ ਔਰ ਬੱਚਿਆਂ ਨੂੰ ਵੀ ਉਹਨਾਂ ਦੇ ਅੰਦਰ ਇਸ ਭਾਵਨਾ ਨੂੰ ਪੈਦਾ ਕਰੀਏ ਕਿ ਕਿਸ ਤਰ੍ਹਾਂ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨਸ ਨੂੰ ਇਨਾਂ ਜਿਹੜੀਆਂ ਸਾਡੀ ਅਮੀਰ ਵਿਰਾਸਤ ਹੈ ਸੰਸਕ੍ਰਿਤੀਆਂ ਨੂੰ ਅੱਗੇ ਲੈ ਕੇ ਗਈ ਸੀ ਕਿਸ ਤਰੀਕੇ ਦਾ ਲੱਗਾ ਬਹੁਤ ਹੀ ਵਧੀਆ ਪ੍ਰੋਗਰਾਮ ਸੀ ਕਿੱਦੇ ਪੰਗੜੇ ਬੋਲੀਆਂ ਬਹੁਤ ਹੀ ਵਧੀਆ ਸ਼ਾਨਦਾਰ ਸੀਗਾ ਔਰ ਵਿਸ਼ੇਸ਼ ਪੇਸ਼ਕਾਰੀ ਸੀ ਸਾਡੇ ਕਲਾਕਾਰਾਂ ਦੀ ਔਰ ਬਹੁਤ ਅੱਛਾ ਲੱਗਿਆ ਬੜਾ ਇੰਜੋਏ ਕੀਤਾ ਲੱਗਦਾ ਨਹੀਂ ਅਸੀਂ ਜਿਹੜੇ ਫੁਲਕਾਰੀ ਫੁਲ ਨਜ਼ਾਰੇ ਸੀ ਸਗੀ ਫੁਲ ਫੁਲ ਨਜ਼ਾਰੇ ਸੀ ਇਤਨੀ ਕਿਹਦੇ ਜਿਹੜੇ ਤਿਹਾੜਾ ਜਾਂ ਪ੍ਰੋਗਰਾਮ ਨੇ ਉਹ ਇਹਨਾਂ ਕਿਹੜਾ ਬਿਲਕੁਲ ਜੀ ਸਗੀ ਫੁਲ ਮੈਡਮ ਨੇ ਟਿੱਕਾ ਲਾਇਆ ਹੋਇਆ ਪੀਪਲ ਪੱਤੀਆਂ ਪਾਈਆਂ ਹੋਈਆਂ ਤੇ ਇਹ ਸਾਰੀਆਂ ਸਾਡੇ ਜਿਹੜੀ ਪੁਰਾਣੀ ਕਲਚਰ ਆ ਉਹਨੂੰ ਰਿਵਾਈਵ ਕਰ ਰਿਆ ਹੈ ਔਰ ਸਾਡੇ ਅੰਦਰ ਵੀ ਉਤਸ਼ਾਹ ਪੈਦਾ ਹੁੰਦਾ ਹੈ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਫਿਰ ਤੋਂ ਯੂਜ਼ ਕਰੀਏ ਅੱਗੇ ਲੈ ਕੇ ਜਾਈਏ ਔਰ ਸਾਡੇ ਜਿਹੜੇ ਬੱਚੇ ਆਉਣ ਵਾਲੀ ਪੀੜ੍ਹੀ ਹੈ ਇਹਨਾਂ ਚੀਜ਼ਾਂ ਤੋਂ ਸਿੱਖੇ ਔਰ ਅੱਗੇ ਵੀ ਇਸੇ ਤਰ੍ਹਾਂ ਉਹ ਵੀ ਸਾਡੇ ਤੋਂ ਸਿੱਖ ਕੇ ਨੈਕਸਟ ਜਨਰੇਸ਼ਨਸ ਨੂੰ ਇਹ ਸਾਡੀ ਕਲਚਰ ਨੂੰ ਅੱਗੇ ਪਾਸ ਔਨ ਕਰੇ ਸਭ ਤੋਂ ਪਹਿਲਾਂ ਤੇ ਮੈਂ ਤੁਹਾਡੇ ਮਾਧਿਅਮ ਰਾਈ ਸਾਡੇ ਬਟਾਲੇ ਦੇ ਜਿੰਨੇ ਵੀ ਸਰੋਤੇ ਵੇਖ ਰਹੇ ਨੇ ਸਾਡੇ ਆਪਣੇ ਵੇਖ ਰਹੇ ਨੇ ਪੰਜਾਬ ਦੇ ਵੇਖ ਰਹੇ ਨੇ ਸਾਰਿਆਂ ਨੂੰ ਮਸਾਉਣ ਮਹੀਨੇ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਆ ਕਹਿੰਦੇ ਨੇ ਸਾਡੀ ਮਾਣ ਪੰਜਾਬਣ ਗਿੱਧਿਆਂ ਦੀ ਸ਼ਾਨ ਪੰਜਾਬ ਪਰ ਦੂਰੋ ਜਾਵੇ ਪਹਿਚਾੜੀ ਪੰਜਾਬਣ ਵੇਖੋ ਜੀ ਕੁੜੀਆਂ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਟਿੱਕੇ ਲਾਏ ਹੋਏ ਨੇ ਪੰਜਾਬੀ ਸੂਟ ਪਾਏ ਹੋਏ ਨੇ ਫੁਲਕਾਰੀਆਂ ਲਾਈਆਂ ਹੋਈਆਂ ਨੇ ਵੇਖੋ ਅਸੀਂ ਆਪਣੇ ਜਿਹੜੇ ਸਾਡੇ ਵੱਡੇ ਨੇ ਅਸੀਂ ਉਹਨਾਂ ਕੋਲ ਬੜਾ ਕੁਝ ਸਿੱਖਿਆ ਹੈ ਅਸੀਂ ਆਪਣੇ ਮਾਵਾ ਕੋਲ ਬੜਾ ਕੁਝ ਸਿੱਖਿਆ ਹੈ ਮੈਂ ਆਪਣੀ ਸੱਸ ਮਾਂ ਕੋਲ ਬਹੁਤ ਕੁਝ ਸਿੱਖਿਆ ਹੈ ਜੀ ਕਹਿੰਦੇ ਆ ਜੀ ਵੱਧਦੀ ਹੋਈ ਉਮਰ ਜਿਹੜੀ ਨਾ ਆਪਣੇ ਨਾਲ ਬਹੁਤ ਕੁਸਮੇਟੀ ਲਈ ਜਾਂਦੀ ਹੈ ਸਾਡਾ ਬਚਪਨ ਜਵਾਨੀ غرੂਰ ਬੇਫਿਕਰੀ ਵਾਲੇ ਪਲ ਪਤਾ ਹੀ ਨਹੀਂ ਲੱਗਦਾ ਜੀ ਬੱਚਿਆਂ ਵਾਲੀ ਜिद ਕਰਦੇ ਕਰਦੇ ਕਦੋਂ ਸਾਨੂੰ ਸਭ ਕੁਝ ਸਹਿਣਾ ਆ ਜਾਂਦਾ ਹੈ ਅੱਲਣ ਪੁਨੇ ਤਾਂ ਤੇ ਪਤਾ ਨਹੀਂ ਲੱਗਦਾ ਕਿੱਥੇ ਲੈ ਜਾਂਦੀ ਹੈ ਵੱਡੀ ਹੋਈ ਉਮਰ ਹੈ ਨਾ ਜ਼ਿੰਮੇਵਾਰੀਆਂ ਨਾਲ ਇਹੋ ਜੀ ਸਾਂਝ ਪੈ ਜਾਂਦੀ ਜਿਹੜੀ ਮਰਦੇ ਦਮ ਤੱਕ ਨਹੀਂ ਮੁੱਕਦੀ ਹੈਗੀ ਵਾਅ ਬਰੋਲੇ ਵਾਂਗੂੰ ਉੱਡਣ ਵਾਲਾ ਬੰਦਾ ਵੇਖੋ ਜੀ ਆਪਣੇ ਆਪ ਨੂੰ ਸੰਭਾਲਣ ਲਈ ਵੀ ਅਸਮਰਥ ਹੋ ਜਾਂਦਾ ਹੈ ਨਾ ਪਿੰਜਰੇ ਦੇ ਵਿੱਚ ਕੈਦ ਪਰਿੰਦੇ ਵਾਂਗੂੰ ਆਪਣੇ ਆਖਰੀ ਜਿਹੜੇ ਪਲ ਗੁਜ਼ਾਰਦਾ ਹੈ ਇਸ ਕਰਕੇ ਸਾਨੂੰ ਜਿਹੜੀ ਆਪਣੀ ਜ਼ਿੰਦਗੀ ਹੈ ਨਾ ਇਹਦੇ ਛੋਟੇ ਛੋਟੇ ਪਲਾਂ ਨੂੰ ਇੰਜੋਏ ਕਰਕੇ ਗੁਜ਼ਾਰਨਾ ਚਾਹੀਦਾ ਹੈ ਸਾਨੂੰ ਆਪਣੇ ਪੰਜਾਬੀ ਵਿਰਸੇ ਨੂੰ ਹੋਰ ਜ਼ਿਆਦਾ ਪਰਫੁੱਲਤ ਕਰਨਾ ਚਾਹੀਦਾ ਹੈ ਐਮਐਲਏ ਸਾਹਿਬ ਜੀ ਨੇ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਜਿੱਥੇ ਵੀ ਸਾਨੂੰ ਪੰਜਾਬੀ ਵਿਰਸੇ ਵਾਸਤੇ ਅੱਗੇ ਆਉਣਾ ਪਵੇ ਅਸੀਂ ਹਮੇਸ਼ਾ ਵਾਧ ਚੜ ਕੇ ਅੱਗੇ ਆਵਾਂਗੇ ਬਹੁਤ ਕੀਤਾ ਜੀ ਬੋਲੀ ਕਿਹੜੀ ਸਹੀ ਲੱਗੀ ਤੁਹਾਨੂੰ ਜਿੱਤ ਤੁਸੀਂ ਕਿਹਾ ਬਾਰੀਆਂ ਬੋਲੀਆਂ ਵਧੀਆ ਜੀ ਬੋਲੀ ਅਸੀਂ ਕੋਈ ਵੀ ਨਹੀਂ ਮਾੜੀ ਕਹਿ ਸਕਦੇ ਸਾਰੀਆਂ ਬੋਲੀਆਂ ਵਧੀਆ ਨੇ ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦੀਆਂ ਨੇ ਜੀ ਧੰਨਵਾਦ ਜੀ